ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਇਹ ਜੀ ਸੈਕਿੰਡ ਪਾਰਟ ਇਨਾਮ ਵੰਡ ਸਮਾਰੋਹ, ਠੀਕ ਹੈ ਜੀ। ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਦੇ ਇਨਾਮ ਆਏ ਆ ਤੇ ਸਾਡੇ ਕਪਲ ਕੁਛ ਸਾਜ ਜੀ ਹੋਣੀ ਚੀਫ ਗੈਸਟ।
ਸਾਡੇ ਵਿੱਚ ਜਮਰਾਜ ਭਾਜੀ,
ਆਓ ਜਵਰਾਜ ਭਾਈ ਤੁਹਾਡਾ। ਲਓ ਜੀ, ਇਹ ਤੀਸਰਾ ਨਾਮ ਗੋਲਡੀ ਵੀਰ ਜੀ ਹੋਣੀ ਸ਼ੀਨਾ ਗਰੁੱਪ ਤੋਂ, ਠੀਕ ਹੈ ਜੀ।
ਗੋਲਡੀ ਭਾਜੀ ਜੱਜ ਸਾਹਿਬ, ਤੀਸਰਾ ਨਾਮ ਹਾਈ ਪੋਜੀਸ਼ਨ ਐਸਐਚਓ ਸਾਹਿਬ ਕਪਲ ਕੌਸ਼ਲ ਜੀ ਆਪਣੇ ਕੀਮਤੀ ਸਮੇਂ ਕੱਢ ਕੇ ਆਏ ਨੇ। ਤੋ ਗੋਲਡੀ ਭਾਜੀ ਜੱਟ ਸਾਹਿਬ ਧੰਨਵਾਦ, ਆਓ
ਬਹੁਤ ਬਹੁਤ ਮੁਬਾਰਕਾਂ ਜੀ ਆਲ ਸ਼ੀਨਾ ਗਰੁੱਪ ਦੇ ਮੈਂਬਰਸ ਨੂੰ, ਸਭ ਨੂੰ ਮੁਬਾਰਕਾਂ ਜੀ ਤੀਸਰੇ ਨਾਮ ਦੀਆਂ ਭਾਈ।
ਮਾਨ ਸਨਮਾਨ ਦੇਣਗੇ। ਤੋ ਤੀਸਰਾ ਨਾਮ ਗੋਲਡੀ ਜੱਟ ਜੀ।
ਬਿਲਕੁਲ ਜੀ, ਉਸਤਾਦ ਜੀ ਹੁਣੀ ਆਪਣੇ ਸ਼ੁਭ ਹੱਥਾਂ ਦੇ ਨਾਲ ਜਿਹੜਾ ਵਾ ਇਨਾਮ ਦੇਣਗੇ ਜੀ। ਤੇ ਸ਼ੀਨਾ ਗਰੁੱਪ ਤੋਂ ਜੀ ਸਾਡੇ ਗੋਲਡੀ ਭਾਈ ਹੋਣੀ। ਲਓ ਜੀ, ਤੀਸਰਾ ਨਾਮ ਗੋਲਡੀ ਵੀਰ ਜੀ ਨਾਲ ਦਾ ਸ਼ੀਨਾ ਗਰੁੱਪ ਤੋਂ। ਤਾੜੀਆਂ ਮਾਰ ਦਿਓ ਯਾਰ ਭਰਾਵਾਂ ਵਾਸਤੇ। ਠੀਕ ਹੈ ਸਰ ਜੀ। ਲਓ ਜੀ, ਬਹੁਤ ਬਹੁਤ ਮੁਬਾਰਕਾਂ, ਸਾਡੇ ਸ਼ੀਨਾ ਗਰੁੱਪ ਦਾ ਨਾਮ ਆਇਆ ਵਾ। ਹਾਂਜੀ ਜੀ, ਅੱਗੋਂ
ਆ ਸਪੀਕਰ ਦੀ ਤਾਰ ਤੇ ਸਪੀਕਰ ਵੇਖੋ, ਤਾਰ ਲਿਖੀ ਹੋ ਆ ਵੇਖੀ ਜਾਨੀ ਸਪੀਕਰ ਦੀ ਤਾਰ।
ਦੂਸਰਾ ਨਾਮ, ਠੀਕ ਹੈ ਜੀ, ਜਵਰਾਜ ਭਾਈ ਤੁਹਾਡਾ ਨਾ,
ਹੈਲੋ, ਦੂਸਰਾ ਨਾਮ
ਆਪਣੇ ਜਵਰਾਜ ਭਾਈ ਹੋਣੀ ਆ ਜਾਣ ਜੀ, ਠੀਕ ਹੈ ਜੀ।
ਨਿਊ ਅੰਮ੍ਰਿਤਸਰ ਤੋਂ ਸਾਡੇ ਐਸਐਚਓ ਸਾਹਿਬ ਸਨਮਾਨਿਤ ਕਰਨਗੇ।
ਬਿਲਕੁਲ ਜੀ, ਸੈਕੜੇ ਨਾਮ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਜਵਰਾਜ ਭਾਈ ਤੁਹਾਨੂੰ, ਠੀਕ ਹੈ ਜੀ।
ਚੱਲਣ ਵਾਲੇ ਤੋਂ ਜੁਮਰਾਜ ਜੀ ਨਿਊ ਅੰਮ੍ਰਿਤਸਰ ਤੋਂ ਇਨਾਮ ਧੰਨਵਾਦ।
ਬਿਲਕੁਲ ਜੀ, ਜੀਤਾ ਚੰਨ ਨਾਲ ਜਿਹੜੇ ਪੱਟੀ ਦੇ ਕਬੂਤਰ ਉਡਾਉਂਦੇ ਆ ਜੀ।
ਤੋਂ ਐਸਐਚਓ ਸਾਹਿਬ ਮਾਨ ਸਨਮਾਨ ਦੇ ਰਹੇ ਨੇ, ਧੰਨਵਾਦ ਭਾਜੀ ਤੁਹਾਡਾ ਪਾਰਟੀਸਪੇਟ ਕਰਨ ਤੇ।
ਲੋ ਜੀ, ਪਿੰਕੇ ਸਾਹ ਜੀ ਹੁਣੀ ਰਕਸ਼ਿਆਂ ਵਾਲੇ, ਇਹਨਾਂ ਦਾ ਫਸਟ ਨਾਮ ਹੈ ਜੀ, ਠੀਕ ਹੈ ਜੀ, ਸਾਗਰ ਵੀਰ ਹੁਣੀ।
ਹਰ ਫੀਲਡ ਦੇ ਵਿੱਚ ਪਿੰਕਾ ਭਾਈ, ਪਿੰਕਾ ਉਸਤਾਦ ਜੀ ਔਰ ਐਸਐਚਓ ਸਾਹਿਬ ਇਹਨਾਂ ਨੂੰ ਵੀ ਸਨਮਾਨ ਦੇਣਗੇ। ਬਹੁਤ ਵਿਨਰ ਰਹੇ ਨੇ।
ਕਿੰਨਾ ਨਾਮ ਹੈ?
15,000 ਰੁਪਇਆ ਪਿੰਕਾ ਉਸਤਾਦ ਜੀ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ।
ਬਹੁਤ ਬਹੁਤ ਮੁਬਾਰਕਾਂ ਸਾਗਰ ਭਾਈ ਤੁਹਾਨੂੰ, ਪਿੰਕੇ ਸਾਈ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਠੀਕ ਹੈ ਜੀ। ਝਾੜੀ ਵਿੱਚ ਤੇ ਨਾਮ ਆਏ ਆ ਸਾਰੇ ਵੀਰ ਭਰਾ।
ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਵੱਲੋਂ ਪਿੰਕੇ ਉਸਤਾਦ ਜੀ ਨੂੰ। ਵਾ ਉਸਤਾਦ ਜੀ ਆਏ ਆ।
ਸਪੈਸ਼ਲ ਨਾਮ, ਸਪੈਸ਼ਲ ਹਿੱਟ
ਆਇਓ ਜੀ, ਹਿੱਟ ਨਾਮ ਸ਼ੀਨਾ ਗਰੁੱਪ ਦੇ ਨਾਮ ਆ ਜੀ। ਕਿੰਨੇ ਵਜੇ ਬੈਠਾ ਕਬੂਤਰ ਉਸਤਾਦ ਜੀ ਵੀ ਦੱਸ ਦਿਓ।
Chhina group ਦੇ ਨਾਮ ਜੀ। ਛੀਨਾ ਗਰੁੱਪ ਜੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ,
ਵਿਨਰ ਵਿਨਰ ਹਿੱਟ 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 ਦਾ ਨਾਮ ਜੀ, ਹਿੱਟ ਦਾ ਹਿੱਟ ਛੀਨਾ ਗਰੁੱਪ।
ਹਿੱਟ ਕਬੂਤਰ ਦਾ ਨਾਮ ਸ਼ੀਨਾ ਗਰੁੱਪ ਦੀ ਆਲ ਟੀਮ।
ਐਸਐਚਓ ਸਾਹਿਬ ਦੱਸੋ ਜੀ ਕਿੰਨੇ?
ਆਇਓ ਭਾਈ।
5:10, ਅੱਛਾ ਅੱਛਾ ਉਹੀ
ਲੋ ਜੀ, 5:10 ਤੇ ਹਿੱਟ ਪ੍ਰਵਾਜ, ਠੀਕ ਹੈ ਜੀ, ਸ਼ੀਨਾ ਗਰੁੱਪ।
ਛੀਨਾ ਗਰੁੱਪ ਹਿੱਟ ਪ੍ਰਵਾਜ।
ਲਓ ਭਾਈ, ਬਹੁਤ ਬਹੁਤ ਮੁਬਾਰਕਾਂ ਜੀ ਸ਼ੀਨਾ ਗਰੁੱਪ ਦੇ ਆਲ ਮੈਂਬਰ।
ਮੁਬਾਰਕਾਂ ਜੀ
ਬਿਲਕੁਲ ਜੀ, ਇਨਾਮ ਵੰਡ ਸਮਾਰੋਹ ਉਸਤਾਦ ਜੀ ਨਾਲ ਕੋਲ ਜਿੱਦਾਂ, ਠੀਕ ਹੈ ਜੀ, ਸਾਰੀ
ਜਿਨ੍ਹਾਂ ਦੀ ਦੇਖ ਰੇਖ 'ਚ ਛਿਲਡੂ ਦੀ ਆ ਸ਼੍ਰੀਮਾਨ ਉਸਤਾਦ ਲਾਡੀ ਜੀ, ਮਾਨੀਆ ਸੰਜੂ ਭਾਜੀ, ਚੀਫ ਗੈਸਟ ਸਾਡੇ ਐਸਐਚਓ ਸਾਹਿਬ ਗੁਰਦਾਸਪੁਰ ਤੋਂ ਕਪਲ ਕੋਸ਼ਲ ਜੀ, ਸਾਡੇ ਚੀਫ ਕਾਰਪੋਰੇਸ਼ਨ ਦੇ ਵਿਜੇ ਗਿੱਲ ਜੀ, ਜੀ ਆਇਆਂ, ਧੰਨਵਾਦ।
ਕਪਲ ਕੋਸ਼ਿਸ਼ ਉਸਤਾਦ ਜੀ ਹੋਣੀ ਜੀ।
ਜਿਹੜੇ ਜਿਹੜੇ ਪਿੰਕਾ ਭਾਜੀ, ਜਿਹੜੇ ਭਾਜੀ ਸੰਭੂ ਭਾਜੀ, ਸਾਰਿਆਂ ਦਾ, ਔਰ ਜਿਨ੍ਹਾਂ ਨੇ ਪਾਰਟਿਸਪੇਟ ਕੀਤਾ ਉਹਨਾਂ ਦਾ ਵੀ ਜੀ ਆਇਆਂ। ਔਰ ਦਰਜਾ ਦਰਜਾ ਜਿਨ੍ਹਾਂ ਦੇ ਨਾਂ ਰਹਿ ਗਏ ਆ, ਬਈ ਗੁਸਤਾਖੀ ਮਾਫ, ਆਪਾਂ ਥੋੜਾ ਜਿਹਾ ਧਿਆਨ ਘੱਟ ਦਿੰਦੇ ਆ, ਮੈਂ ਲੇਟ ਵੀ ਆ, ਉਹ ਵੀ ਗੁਸਤਾਖੀ ਮਾਫ, ਜਿਨ੍ਹਾਂ ਦੇ ਨਾਂ ਰਹਿ ਗਏ ਆ ਉਹਨਾਂ ਕੋਲ ਵੀ ਮਾਫੀ ਮੰਗਦੇ ਆ। ਔਰ ਜਿਹੜੇ ਜਿਹੜੇ ਆਏ ਬਾਬਾ ਜੀ ਫਰੂਟ ਵਾਲੇ, ਇਹਨਾਂ ਦਾ ਵੀ ਧੰਨਵਾਦ, ਤੇ ਜਿਹੜੇ ਜਿਹੜੇ ਪਾਰਟੀ ਧੰਨਵਾਦ। ਹੁਣ ਜਿਨ੍ਹਾਂ ਨੇ ਛਿੰਡ ਦਵਾਈ ਆ ਐਸਐਚਓ ਸਾਹਿਬ ਉਹਨਾਂ ਨੂੰ ਮਾਨ ਸਨਮਾਨ ਦੇਣਗੇ। ਉਸ ਤੋਂ ਬਾਅਦ ਅਸੀਂ ਐਸਐਚਓ ਸਾਹਿਬ ਨੂੰ ਜਿੱਦਾਂ ਵੀ ਆਏ ਨੇ ਇਹਨਾਂ ਦਾ ਧੰਨਵਾਦ ਕਰਾਂਗੇ।
ਲਓ ਜੀ, ਇਹ ਮਾਨ ਸਨਮਾਨ ਕਪਲ ਕੋਸ਼ਿਸ਼ ਉਸਤਾਦ ਜੀ ਹੁਣਾਂ ਦਾ, ਠੀਕ ਹੈ ਜੀ, ਕੀਤਾ ਜਾ ਰਿਹਾ ਵਾ। ਲਓ ਜੀ, ਸਾਡੇ ਕਪਲ ਕੋਸ਼ਿਸ਼ ਉਸਤਾਦ ਜੀ ਹੋਣੀ ਗਿੱਲ ਸਾਹਿਬ ਹੁਣਾਂ ਨੂੰ ਜਿਹੜਾ ਸਨਮਾਨਿਤ ਕਰਨਗੇ ਜੀ, ਠੀਕ ਹੈ ਜੀ।
ਐਸਐਚਓ ਸਾਹਿਬ ਗਿੱਲ ਸਾਹਿਬ ਨੂੰ ਸਨਮਾਨਿਤ ਕਰਦੇ ਜੀ
ਬਿਲਕੁਲ ਜੀ, ਮਾਨ ਸਨਮਾਨ ਬੜੇ ਹੋਣੇ ਜ਼ਰੂਰੀ ਆ ਜੀ ਸਭ ਦੇ ਮਾਨ ਸਨਮਾਨ।
ਜਾਂਦਾ ਏ। ਔਰ ਲਾਡੀ ਭਾਜੀ ਨੂੰ thank you ਭਾਜੀ, ਬੜੀ ਵਧੀਆ ਗੱਲ, thank you ਬਹੁਤ। ਸ਼ਿਲਡ ਦਾ ਮਾਨ ਸਨਮਾਨ ਜਿਹੜਾ ਸਾਰਾ ਜਾਂਦਾ, ਜਿਨ੍ਹਾਂ ਨੇ ਮਿਹਨਤ ਕੀਤੀ ਆ, ਉਹ ਲਾਡੀ ਭਾਜੀ ਨੂੰ ਐਸਐਚਓ ਸਾਹਿਬ ਸਨਮਾਨਿਤ ਕਰਨਗੇ।
ਬਿਲਕੁਲ ਜੀ, ਤਾੜੀਆਂ ਮਾਰ ਦਿਓ ਜੀ, ਲਾਡੀ ਭਾਜੀ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ। ਬਹੁਤ ਬਹੁਤ ਠੀਕ ਹੈ ਜੀ, ਸਨਮਾਨ ਚਿੰਨ੍ਹ ਉਸਤਾਦ ਜੀ ਹੁਣਾਂ ਦਾ।
ਕਿੱਥੇ, ਪਰ ਉਹਦਾ ਫੋਨ ਨਹੀਂ ਲੱਗਾ ਉਹਦਾ।
ਬਿਲਕੁਲ ਜੀ,
ਔਰ ਹਮੇਸ਼ਾ ਤਾਰ ਦੀ ਸਾਰੀ ਬਾਗਡੋਰ ਜਿਹੜੀ ਆ ਇਹਨਾਂ ਦੇ ਕੋਲ ਆ, ਐਸਐਚਓ ਸਾਹਿਬ ਉਹਨਾਂ ਨੂੰ ਵੀ ਸਨਮਾਨਿਤ ਕਰਨਗੇ ਜੀ ਆਇਆਂ ਨੂੰ।
ਕੋਈ ਗੱਲ ਨਹੀਂ, ਫਿਰ ਕੀ ਹੋ ਓ ਲੈ।
ਬਿਲਕੁਲ ਜੀ, ਧੰਨਵਾਦ ਜੀ।
ਠੀਕ ਹੈ ਜੀ। ਸੰਜੂ ਉਸਤਾਦ ਜੀ ਨੂੰ ਸਨਮਾਨਿਤ ਜਿਹੜਾ ਵਾ ਕੀਤਾ ਗਿਆ ਜੀ, ਠੀਕ ਹੈ ਜੀ, ਕਪਲ ਕੌਸ਼ਲ ਉਸਤਾਦ ਜੀ ਨਾਲ ਵੱਲੋਂ।
ਇਹਨਾਂ ਦਾ ਵੀ ਧੰਨਵਾਦ ਕਰਿਓ।
ਬਿਲਕੁਲ ਜੀ, ਚਾਚਾ ਜੀ ਹੁਣਾਂ ਦਾ ਵੀ ਮਾਨ ਸਨਮਾਨ ਕਪਲ ਕੌਸ਼ਲ ਉਸਤਾਦ ਜੀ ਨਾਲ ਵੱਲੋਂ ਕੀਤਾ ਜਾ ਰਿਹਾ ਜੀ, ਠੀਕ ਹੈ ਜੀ।
ਹਾਂਜੀ ਚਾਚਾ ਜੀ, ਜੀ ਆਇਆਂ, ਧੰਨਵਾਦ।
ਅੰਮ੍ਰਿਤਸਰ ਆਉਂਦੇ ਤੁਹਾਡਾ welcome ਹੈ ਜੀ। ਲਓ ਜੀ, ਮਾਨ ਸਨਮਾਨ ਬਹੁਤ ਜ਼ਰੂਰੀ ਹੁੰਦੇ ਆ ਜੀ ਸੀਨੀਅਰਸ ਦੇ, ਠੀਕ ਹੈ ਜੀ, ਤੇ ਸ਼ੌਂਕ ਦੀ ਵਾਧੇ ਵਾਸਤੇ, ਠੀਕ ਹੈ ਜੀ। ਲਓ ਜੀ,
ਪਿੰਕਾ ਉਸਤਾਦ ਜੀ, ਜਿਨ੍ਹਾਂ ਨੇ ਇਹ ਛਿੰਝ ਦੇ ਵਿੱਚ ਵਿਨਰ ਵੀ ਲਾ ਲਓ ਤੇ ਉਸਤਾਦ ਵੀ ਲਾ ਲਓ, ਜਿਨ੍ਹਾਂ ਨੇ ਇਹਦੀ ਜਿੱਤ ਪ੍ਰਾਪਤ ਕੀਤੀ ਹੈ ਔਰ ਹਾਰੇ ਨਹੀਂ ਕਰਦੇ।
ਪਿੰਕੇ ਉਸਤਾਦ ਜੀ ਹੁਣੀ ਰਕਸ਼ਿਆਂ ਵਾਲੇ, ਪਿੰਕੇ ਉਸਤਾਦ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਵੱਲੋਂ। ਇਹ ਜੀ ਸਾਡੇ ਕੁਲਵੰਤ ਸਿੰਘ ਚੀਮਾ ਉਸਤਾਦ ਜੀ ਹੁਣੀ,
ਲਓ ਜੀ, ਸਾਡੇ ਮਾਨਯੋਗ ਕੁਲਵੰਤ ਸਿੰਘ ਜੀ ਚੀਮਾ ਜੀ, ਇਹਨਾਂ ਦਾ ਮਾਨ ਸਨਮਾਨ ਕਰ ਰਹੇ ਉਸਤਾਦ ਕਪਲ ਕੌਸ਼ਲ ਜੀ।
ਲਓ ਜੀ, ਕਪਲ ਕੌਸ਼ਲ ਉਸਤਾਦ ਜੀ ਨਾਲ ਜਿਹੜਾ ਵਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਉਸਤਾਦ ਜੀ ਹੁਣਾਂ ਦਾ। ਉਹ ਜੀ ਸ਼ਿੰਮੂ ਉਸਤਾਦ ਜੀ ਹੁਣਾਂ ਦਾ ਵੀ ਜਿਹੜਾ ਮਾਨ ਸਨਮਾਨ ਆ, ਠੀਕ ਹੈ ਜੀ, ਕਪਲ ਕੌਸ਼ਲ ਉਸਤਾਦ ਜੀ ਨਾਲ ਵੱਲੋਂ ਕੀਤਾ ਜਾ ਰਿਹਾ ਜੀ।
ਐਤਕੀ ਬਹੁਤ ਵਧੀਆ ਜੀ, ਸ਼ਾਮੀ 6 6 6:30 6 ਵਜੇ ਇਹਨਾਂ ਦੇ ਕਬੂਤਰ ਬੈਠੇ ਆ। ਬਹੁਤ ਬਹੁਤ ਵਧਾਈਆਂ ਜੀ ਇਹਨਾਂ ਨੂੰ ਤੇ ਇਹਨਾਂ ਦੇ ਉਸਤਾਦ ਨੂੰ ਜੀ।
ਲਓ ਜੀ, ਇਹਨਾਂ ਸਾਰੀਆਂ ਛਿੰਝਾਂ ਦੇ ਵਿੱਚ ਸਿੰਮੂ ਜੀ ਜਿਹੜੇ ਸ਼ਾਇਰੇ ਨੇ ਚਰਚਾ ਦੇ ਵਿੱਚ, ਮੀਡੀਆ ਦੇ ਵਿੱਚ ਵੀ ਔਰ ਹਰ ਛਿੰਝ ਦੇ ਵਿੱਚ ਸਿੰਮੂ ਜੀ ਸ਼ਾਇਰ।
ਹਿੱਟ ਪਰਵਾਜ਼ ਵਜਾਓ।
ਜਿੱਦਾਂ ਕਿ ਉਸਤਾਦ ਜੀ ਆਪਾਂ ਤੁਹਾਡੇ ਨਾਲ ਕੁਐਸਚਨ ਕੀਤਾ ਸੀ ਨਾ ਅੱਗੇ, ਤੇ ਸ਼ਿੰਮੂ ਉਸਤਾਦ ਜੀ ਨਾਲ ਦੀ ਆ ਮਾਦੀ ਜਿਹੜੀ ਬੈਠੀ ਆ ਜੀ, ਤੇ ਜਦ ਵੀ ਉਹ ਨਿਕਲਦੀ ਸੀ ਉਹਦੀ ਵੌਇਸ ਪੈਂਦੀ ਸੀ, ਠੀਕ ਹੈ ਜੀ। ਜਦੋਂ ਵਿਚਲੇ ਮੈਦਾਨ ਚ ਆਉਂਦੀ ਸੀ ਤਦ ਵੀ ਵੌਇਸ ਪੈਂਦੀ ਸੀ, ਠੀਕ ਹੈ ਜੀ। ਤੇ ਉਹਨੇ ਬੜੀ ਵਧੀਆ ਹਿੱਟ ਪ੍ਰਵਾਜ਼ਾਂ ਦਿੱਤੀਆਂ ਮਾਦੀ ਨੇ, ਠੀਕ ਹੈ ਜੀ। ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਸ਼ਿੰਮੂ ਉਸਤਾਦ ਜੀ ਨਾਲ ਨੂੰ, ਤੇ ਕਬੂਤਰਬਾਜੀ ਨੂੰ ਬੜੀ ਦੂਰ ਤੱਕ ਖੜਿਆ ਜੀ ਇਹਨਾਂ ਨੇ, ਠੀਕ
ਲਓ ਜੀ ਸਿੰਮੂ ਨੂੰ
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੈ ਜੀ। ਤੇ ਇੱਕ ਅੰਮ੍ਰਿਤਸਰ ਦਾ ਨਾਮ ਇਹਨਾਂ ਨੇ ਰੋਸ਼ਨ ਕੀਤਾ ਵਾ।
ਦੇਖੋ, ਜੇਠ ਤੇ ਬੜੇ ਆਏ, ਪਰ ਐਤਕੀ ਜਿਹੜਾ ਜੇਠ ਆਇਆ ਉਹਨਾਂ ਨੇ ਕੰਨਾਂ ਨੂੰ ਹੱਥ ਲਵਾਏ ਆ।
ਆਏ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਸ਼ਾਮ ਦੀਆਂ ਪ੍ਰਵਾਜ਼ਾਂ ਜਿਹੜੀਆਂ ਆਈਆਂ ਜੀ, ਇਹਦੇ ਵਾਸਤੇ ਜਿਹੜਾ ਵੀ ਕੋਈ ਚੰਗਾ ਸ਼ੌਂਕ ਕਰਦਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਜੀ।
ਉਹਦੇ ਵਿੱਚ ਸ਼ਾਮ ਨੂੰ ਪਰਵਾਜ਼ਾਂ ਦੇਣੀਆਂ ਬੜੀ ਵੱਡੀ ਗੱਲ ਹੈ ਜੀ। ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ।
ਤੇ ਸਾਡੇ Kawar batth PIGEON ਵੱਲੋਂ ਸ਼ਿੰਮੂ ਸਾਈ ਐਪਰੀਸ਼ੀਏਟ ਜੋ ਤੁਸੀਂ, ਠੀਕ ਹੈ।
ਭਾਈ।
ਬਿਲਕੁਲ ਜੀ, ਸਾਡੇ ਟੱਲੂ ਸਾਜ ਜੀ ਹੋਣੀ, ਇਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਵਾ ਉਹ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਵਿੱਚ, ਸਭ ਦੀ ਮੌਜੂਦਗੀ ਵਿੱਚ।
ਹਾਂਜੀ, ਚਲੋ
ਹਾਂਜੀ, ਅੱਗੋਂ ਜੀ
ਬਾਬਾ ਤਾਜੀ ਫਰੂਟ ਵਾਲੇ ਉਹ ਵੀ ਆਉਣਗੇ।
ਬਿਲਕੁਲ ਜੀ, ਬਾਬਾ ਜੀ ਹੋਣੀ ਫਰੂਟਾਂ ਵਾਲੇ ਕਪਲ ਕੌਸ਼ਲ ਭਾਈ ਨਾਲ ਵੱਲੋਂ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ ਸਾਰਿਆਂ ਵੱਲੋਂ, ਬਹੁਤ ਬਹੁਤ ਮੁਬਾਰਕ। ਲਓ ਜੀ, ਇਹ ਮਾਨ ਸਨਮਾਨ, ਠੀਕ ਹੈ ਜੀ, ਬਾਬਾ ਜੀ ਫਰੂਟ ਵਾਲੇ ਆਪਣੇ, ਠੀਕ ਹੈ ਜੀ।
ਧੰਨਵਾਦ
ਜੱਸੇ ਵੀਰ ਜੀ ਹੋਣੀ ਕਚਹਿਰੀ ਵਾਲੇ ਆ ਜਾਣ ਭਾਈ, ਉਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਵਾ ਉਹ ਕੀਤਾ ਜਾਏਗਾ ਜੀ ਉਸਤਾਦ ਜੀ ਨਾਲ ਵੱਲੋਂ।
ਵੀਰ ਜੀ ਕਚਹਿਰੀ ਵਾਲੇ।
ਲਓ ਜੀ, ਜੱਸੇ ਭਾਈ ਹੁਣਾਂ ਦਾ ਮਾਨ ਸਨਮਾਨ, ਠੀਕ ਹੈ ਜੀ, ਕੀਤਾ ਜਾ ਰਿਹਾ ਵਾ। ਉਹ ਜੀ ਐਨੀ ਵੀਰ ਜੀ ਨਾਲ ਦਾ ਵੀ ਜਿਹੜਾ ਆਦਰ ਮਾਣ ਸਤਿਕਾਰ ਆ ਉਹ ਕੀਤਾ ਜਾ ਰਿਹਾ ਜੀ, ਠੀਕ ਹੈ ਜੀ।
ਲਓ ਜੀ ਟਹਿਲੂ ਜੀ,
ਜੀ।
ਉਹ ਵੀ ਛਾਏ ਰਹਿੰਦੇ ਨੇ ਪੰਜੇ ਲਗਾ ਕੇ।
ਅਰੁਣ ਭਾਜੀ, ਇਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਵਾ ਉਹ ਕੀਤਾ ਜਾ ਰਿਹਾ ਜੀ। ਲਓ ਜੀ, ਸਾਡੇ ਕੀ ਨਾਂ ਸੀ ਵੀਰ ਦੇ ਦਾ? ਹਣੀ ਵੀਰ ਜੀ ਨਾਲ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ।
ਹਾਂਜੀ, ਇਹ ਵੀ ਪਾਰਟੀਸਪੇਟ ਕੀਤਾ ਜੀ, ਜੀ ਆਇਆਂ, ਧੰਨਵਾਦ।
ਠੀਕ ਹੈ ਜੀ।
ਐਸਐਚਓ ਸਾਹਿਬ ਮਾਨ ਸਨਮਾਨ ਦੇ ਰਹੇ।
ਲਓ ਜੀ, ਸੰਜੂ ਉਸਤਾਦ ਜੀ ਨਾਲ ਵੱਲੋਂ ਮਾਨ ਸਨਮਾਨ, ਠੀਕ ਹੈ ਜੀ। ਕਪਲ ਕੌਸ਼ਲ ਉਸਤਾਦ ਜੀ ਨਾਲ ਵੱਲੋਂ ਮਾਨ ਸਨਮਾਨ ਜਿਹੜੇ ਆ। ਲਓ ਜੀ, ਵਿੱਕੀ ਵੀਰ ਜੀ ਨਾਲ ਦਾ ਮਾਨ ਸਨਮਾਨ ਜਿਹੜਾ ਵਾ ਠੀਕ ਹੈ ਜੀ, ਕਪਲ ਕੌਸ਼ਲ ਭਾਜੀ ਨਾਲ ਵੱਲੋਂ। ਸਾਹਿਲ ਵੀਰ ਜੀ ਹੁਣੀ, ਇਹਨਾਂ ਦਾ ਵੀ ਜਿਹੜਾ ਵਾ ਮਾਨ ਸਨਮਾਨ ਅਰੁਣ ਵੀਰ ਹੋਣਾ ਦਾ ਵੀ ਕੀਤਾ ਜਾ ਰਿਹਾ ਜੀ। ਠੀਕ ਹੈ ਜੀ। ਬਾਕੀ ਹਾਜ਼ਰੀ ਜਮਾ, ਠੀਕ ਹੈ ਜੀ। ਸਾਹਿਲ ਵੀਰ ਜੀ ਨਾਲ ਦਾ ਮਾਨ ਸਨਮਾਨ ਜੀ। ਜੀ, ਸਾਹਿਲ ਵੀਰ ਜੀ ਨਾਲ ਦਾ ਵੀ ਮਾਨ ਸਨਮਾਨ, ਠੀਕ ਹੈ ਜੀ।
ਸਾਹਿਲ ਜੀ, ਸਾਹਿਲ ਜੀ ਮੇਰੇ ਸ਼ਗਿਰਦ ਨੇ, ਤੁਹਾਡੇ ਦੇ ਕਬਰ ਪਲੇਅਰ ਆ ਜੀ। ਸਭ ਤੋਂ ਮਾਨ ਸਨਮਾਨ ਜ਼ਿਆਦਾ ਇਹਨਾਂ ਨੂੰ ਕਰਨਗੇ ਨੀਸ਼ੂ ਜੀ ਕੜਿਆਂ ਵਾਲੇ।
ਉੱਥੇ ਖੜੇ ਕਰ ਦੋ, ਖੜੇ ਕਰ ਦੋ।
ਬਿਲਕੁਲ ਜੀ, ਜਿਹੜਾ ਮਾਨ ਸਨਮਾਨ ਜਿਹੜਾ ਵਾ।
ਮਿਹਰਬਾਨੀ ਜਿੰਨਾ ਜਿੰਨਾ ਪਾਰਟੀਸਪੇਟ ਕੀਤਾ ਵਾ, ਔਰ ਮੀਡੀਆ ਦਾ ਵੀ ਧੰਨਵਾਦ ਜਿਹੜੇ ਜਿਹੜੇ ਚੈਨਲ ਤੋਂ ਆਇਆ। ਔਰ ਮੈਂ ਰੈਕਗਨੀਸ਼ਨ ਕਰਨ ਤੋਂ ਬਾਅਦ ਸਾਡੇ ਮਾਨ ਕਰਮਚਾਰੀ ਕਵਰ ਬਾੜ ਚੈਨਲ ਦੇ ਮਾਲਕ, ਅਸੀਂ ਉਹਨਾਂ ਦਾ ਵੀ ਜੀ ਆਇਆਂ ਔਰ ਧੰਨਵਾਦ, ਉਹ ਵੀ ਆਪਣਾ ਮਾਨ ਸਨਮਾਨ ਲੈਣ ਕਵਰ ਬਾੜ ਜੀ।
ਜੀ ਇੱਧਰ ਫੜੀ ਅਰੁਣ, ਉਹ ਸੋਚਣਾ ਦੱਬਿਆ ਜਾਵੇ ਕੋਈ ਸਰ।
ਬੋਲਣਾ ਕੁਛ।
ਕੋਈ ਨਹੀਂ, ਠੀਕ ਹੈ ਜੀ। ਤੇ ਇਨਾਮ ਵੰਡ ਸਮਾਰੋਹ ਜਿਹੜਾ ਵਾ ਨੇਪਰੇ ਚੜ ਗਿਆ ਜੀ।
ਤੋ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਧੰਨਵਾਦ ਜੀ ਆਇਆਂ। ਲੋ ਵੀ
ਜਿਨ੍ਹਾਂ ਵੀਰਾਂ ਦੇ ਨਾਮ ਆਏ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਜਿਨ੍ਹਾਂ ਦੇ ਨਾਮ ਨਹੀਂ ਆਏ, ਉਹ ਅੱਗੋਂ ਤੋਂ ਹੋਰ ਐਪਰੀਸ਼ੀਏਟ ਜਿਹੜਾ ਕਰਨ ਮੇਰੇ ਭਰਾ, ਠੀਕ ਹੈ ਜੀ।
ਉਹਨਾਂ ਨੂੰ ਵਧਾਈਆਂ ਜਿਨ੍ਹਾਂ ਜਿਨ੍ਹਾਂ ਨੇ ਨਾਮ ਜਿੱਤੇ ਆ, ਧੰਨਵਾਦ।
ਬਾਕੀ ਕਵਰ ਬਾੜ PIGEON ਵੱਲੋਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।